ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਧੂਰੀ ਵਿਖੇ ਇੱਕੀ ਲੱਖ ਵੀਹ ਹਜ਼ਾਰ ਦੀ ਲਾਗਤ ਨਾਲ ਸਹਾਇਤਾ ਕੇਂਦਰ ਖੋਲ੍ਹਿਆ ਗਿਆ, ਜਿਸ ਵਿੱਚ ਆਮ ਲੋਕਾਂ ਨੂੰ ਸਹੂਲਤਾਂ ਪ੍ਰਦਾਨ ਹੋਣਗੀਆਂ। ਲੋਕਾਂ ਦਾ ਕਹਿਣਾ ਸੀ ਕਿ ਇਸ ਸਹਾਇਤਾ ਕੇਂਦਰ ਖੋਲ੍ਹੇ ਜਾਣ ਤੇ ਕਾਫੀ ਲੋਕਾਂ ਨੂੰ ਸਹਾਇਤਾ ਮਿਲੇਗੀ।
ਅ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਅੱਜ ਜਿਹੜਾ ਮੁੱਖ ਮੰਤਰੀ ਸਹਾਇਤਾ ਕੇਂਦਰ ਧੂਰੀ ਵਿਖੇ ਖੋਲ੍ਹਿਆ ਗਿਆ, ਉਹਦਾ ਉਦਘਾਟਨ ਕਰਨ ਲਈ ਅੱਜ ਪਹੁੰਚ ਰਹੇ ਨੇ ਮੁੱਖ ਮੰਤਰੀ ਸਾਹਿਬ। ਧੂਰੀ ਵਾਸੀਆਂ ਨੂੰ ਬੜੀ ਖੁਸ਼ੀ ਦੀ ਲਹਿਰ ਆ, ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਜੋ ਦਫ਼ਤਰ ਉਰੇ ਹੋਊਗਾ, ਜਿਹੜੇ ਕੰਮ ਨੇ ਜਿਵੇਂ ਪਹਿਲਾਂ ਰੂਟੀਨ 'ਚ ਕੰਮ ਹੋ ਹੀ ਰਹੇ ਸੀਗੇ, ਹੁਣ ਕੰਮਾਂ ਨੇ ਹੋਰ ਸਪੀਡ ਫੜ ਲੈਣੀ ਹੈ, ਤਾਂ ਕਿ ਸਾਰਾ ਉਹਦੇ ਡਿਪਾਰਟਮੈਂਟ ਬੈਠਾ ਹੋਊਗਾ, ਹਰ ਕੰਮ ਤੇ ਗੌਰ ਰੱਖੀ ਜਾਊ, ਹਰ ਕੰਮ ਦਾ ਨੰਬਰ ਲੱਗ ਕੇ ਜਾਊਗਾ। ਅ, ਕੰਮ ਨੇ ਜਿਹੜੇ ਪੂਰੇ ਸਪੀਡ ਫੜਨਗੇ ਔਰ ਧੂਰੀ ਵਾਸੀਆਂ ਨੂੰ ਬਹੁਤ ਆਸਾਂ ਨੇ, ਕਿਉਂਕਿ ਉਹ ਸਮਝਦੇ ਆ ਦਫ਼ਤਰ ਦੀ ਬਹੁਤ ਦੇਰ ਤੋਂ ਉਰੇ ਲੋੜ ਸੀਗੀ ਤੇ ਥੋੜਾ ਟਾਈਮ ਲੱਗ ਗਿਆ, ਕਿਉਂਕਿ ਜਗ੍ਹਾ ਸਿਲੈਕਟ ਕਰੀ ਆ, ਜਗ੍ਹਾ ਸਿਲੈਕਟ ਕਰਕੇ ਬਿਲਡਿੰਗ ਬਣਾਈ ਆ, ਤਿਆਰ ਕਰੀ ਆ। ਔਰ ਅਸੀਂ ਧੂਰੀ ਵਾਸੀਆਂ ਵੱਲੋਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੇ ਮੁੱਖ ਮੰਤਰੀ ਸਹਾਇਤਾ ਕੇਂਦਰ ਖੋਲ੍ਹਿਆ ਔਰ ਲੋਕਾਂ ਦੇ ਕੰਮ ਨੇ ਜਿਹੜੇ ਉਹ ਸਪੀਡ ਫੜਨਗੇ, ਜਲਦੀ ਕੰਮ ਹੋਣਗੇ।
ਅੱਜ ਮੁੱਖ ਮੰਤਰੀ ਅ, ਅ, ਆਪਣੇ ਮੁੱਖ ਮੰਤਰੀ ਦਫ਼ਤਰ ਅ, ਸਹਾਇਤਾ ਕੇਂਦਰ ਦੀ ਅੱਜ ਸ਼ੁਰੂਆਤ ਕਰਨ ਲਈ ਤੋਂ ਉਦਘਾਟਨ ਕਰਨ ਲਈ ਪਹੁੰਚ ਰਹੇ ਨੇ। ਇਹਦੀ ਸ਼ੁਰੂਆਤ ਹੋਈ ਹੈ ਤੇ ਨਾਲ ਹੀ ਇਹਦੇ ਇਹਦਾ ਜਿਹੜਾ ਫਾਇਦਾ ਧੂਰੀ ਵਾਸੀਆਂ ਨੂੰ ਬਹੁਤ ਜ਼ਿਆਦਾ ਹੋਣਾ, ਲੋ- ਸਾਰੇ ਕੰਮਕਾਰ ਲੋਕਾਂ ਦੇ ਇੱਥੇ ਹੋਣਗੇ। ਤੇ ਇਹਦੇ ਨਾਲ ਹੀ ਇਹਨਾਂ ਨੇ ਜੋ ਗ੍ਰਿਡ ਭੁੱਲੜੀ ਵਿਖੇ ਗ੍ਰਿਡ ਬਣ ਕੇ ਤਿਆਰ ਹੋਇਆ ਹੈ, ਉਹਦੀ ਸ਼ੁਰੂਆਤ ਕਰਨੀ ਹੈ ਤੇ ਘਨੌਰ ਪਿੰਡ ਵਿੱਚ ਪਾਈਪਲਾਈਨ ਦੀ ਸ਼ੁਰੂਆਤ ਕਰਨੀ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।